ਉਹ ਜਗਤ ਭਿਖਾਰੀ ਖੜਾ ਹੈ, ਸ਼ਹਿਰ ਮਿਹਰ ਦੇ ਘੱਟ, ਤੇਰੇ ਭਾਣੇ ਸ਼ਹਿਨਸ਼ਾਹ, ਸੁਖੀ ਵਸੇ ਸਰਬੱਤ ਦਾਤਿਆ, ਸੁਖੀ ਵਸੇ ਸਰਬੱਤ। ਉਹ ਸਾਮਰਾਜ ਹੈ ਹੜਕਿਆ, ਸਾਮਰਾਜ ਹੈ ਹੜਕਿਆ, ਵੀ ਬੰਬਾਂ ਦੀ ਭੰਗ, ਸੀਸਾਂ ਤੇ ਮਣ ਲਾ ਰਹੀ ਤਾਨੇ ਤੀਜੀ ਜੰਗ, ਪਾਣੀ ਵਾਂਗਰ ਵਹੇ ਨਾ। ਉਹ ਪਾਣੀ ਵਾਂਗਰ ਵਹੇ ਨਾ ਨਿਰਦੋਸ਼ਾਂ ਦੀ ਰਤ, ਤੇਰੇ ਭਾਣੇ ਸ਼ਹਿਨਸ਼ਾਹ, ਸੁਖੀ ਵਸੇ ਸਰਬੱਤ ਦਾਤਿਆ, ਸੁਖੀ ਵਸੇ ਸਰਬੱਤ।
ਚੁਕਾਉਂਦਾ ਤਾਂ ਤੁਸੀਂ ਸੰਬੰਧਿਤ ਬਲਾਕ ਖੇਤੀਬਾੜੀ ਅਫਸਰ, ਮੁੱਖ ਖੇਤੀਬਾੜੀ ਅਫਸਰ, ਜ਼ਿਲ੍ਹੇ ਜਿਹੜਾ ਆਪਣੇ ਡਿਵੀਜ਼ਨ ਦਾ ਐਸਡੀਐਮ ਤੇ ਡਿਪਟੀ ਕਮਿਸ਼ਨਰ ਕੋਲੋਂ ਸ਼ਿਕਾਇਤ ਕਰ ਸਕਦੇ। ਜਿਹੜੇ ਸਾਡੇ ਕੋਲੇ ਸਵਾਲ ਆਏ ਨੇ, ਜਦੋਂ ਹੀ ਸਾਡੇ ਕੋਲੇ ਸੰਬੰਧਿਤ ਮਹਿਕਮੇ ਦੇ ਅਫੀਸਰਸ ਆਉਂਦੇ ਨੇ, ਅਸੀਂ ਤੁਹਾਡੇ ਸਵਾਲ ਉਹਨਾਂ ਦੇ ਰੂਬਰੂ ਕਰਾਂਗੇ। ਅਸੀਂ ਯੂਨੀਵਰਸਿਟੀ ਸਿਫਾਰਿਸ਼ ਨਹੀਂ ਕਰਦੀ, ਤੁਸੀਂ ਬੜੇ ਪੁਰਜ਼ੋਰ ਤਰੀਕੇ ਦੇ ਨਾਲ ਇਹਨੂੰ ਤੁਸੀਂ ਮਨਾ ਕਰ ਸਕਦੇ। ਸਾਡਾ ਸਾਡਾ ਜਿਹੜਾ ਜਵਾਬ ਹੈ ਇੱਥੋਂ ਤੱਕ ਹੈ ਕਿ ਅਸੀਂ ਇਸ ਚੀਜ਼ ਦੀ ਸਿਫਾਰਿਸ਼ ਨਹੀਂ ਕਰਦੇ। ਜਿੱਥੋਂ ਤੱਕ ਡੀਏਪੀ ਨੈਨੋ ਦੀ ਗੱਲ ਹੈ, ਡੀਏਪੀ ਨੈਨੋ ਦੀ ਹਜੇ ਕੋਈ ਟੈਸਟਿੰਗ ਨਹੀਂ ਹੋਈ, ਉਹਦੇ ਬਾਰੇ ਅਸੀਂ ਕੋਈ ਤੁਹਾਨੂੰ ਓਨਾ ਚਿਰ ਸਿਫਾਰਿਸ਼ ਨਹੀਂ ਕਰਦੇ ਜਿੰਨਾ ਚਿਰ ਅਸੀਂ ਖੁਦ ਟੈਸਟ ਨਹੀਂ ਕਰਦੇ। ਨੈਨੋ ਯੂਰੀਆ ਦੀ ਟੈਸਟਿੰਗ ਹੋ ਚੁੱਕੀ। ਸੋ ਬਹੁਤ ਬਹੁਤ ਧੰਨਵਾਦ। ਅਗਲਾ ਬਹੁਤ ਮਹੱਤਵਪੂਰਨ ਵਿਸ਼ਾ ਕੀੜੇ ਮਕੌੜੇ ਤੇ ਬਿਮਾਰੀਆਂ, ਜਿਹੜੀਆਂ ਹਾੜੀ ਦੀ ਫਸਲ ਦੇ ਵਿੱਚ ਵੈਸੇ ਕੋਈ ਜ਼ਿਆਦਾ ਨਹੀਂ ਹੁੰਦੀਆਂ, ਪਰ ਫਿਰ ਵੀ ਕਈ ਵਾਰੀ ਕਣਕ ਦੀ ਫਸਲ ਦੇ ਵਿੱਚ ਸਮੱਸਿਆ ਆਉਂਦੀ ਹੈ। ਸੋ ਸਾਡੇ ਅਗਲੇ ਮਾਹਰ ਡਾਕਟਰ ਅਮਰਜੀਤ ਸਿੰਘ, ਜਿਹੜੇ ਹਾੜੀ ਦੀਆਂ ਫਸਲਾਂ ਦੇ ਵਿੱਚ ਮੁੱਖ ਬਿਮਾਰੀਆਂ ਔਰ ਉਹਨਾਂ ਨੂੰ ਕਿਵੇਂ ਕੰਟਰੋਲ ਕਰਨਾ ਹੈ, ਔਰ ਚੰਦ ਜਿਹੜੀਆਂ ਚੀਜ਼ਾਂ ਇਸ ਸਮੇਂ ਜਿਹੜੀਆਂ ਖੜੀ ਫਸਲ ਹੈ ਝੋਨੇ ਦੇ ਵਿੱਚ, ਉਹਦੇ 'ਚ ਜਿਹੜੀਆਂ ਬਿਮਾਰੀਆਂ ਆਈਆਂ ਉਹਦੇ ਬਾਰੇ ਤੁਸੀਂ ਕੀ ਕਰ ਸਕਦੇ ਹੋ, ਕੀ ਹੁਣ ਟਾਈਮ ਹੈ ਸਪਰੇਅ ਕਰਨ ਦਾ ਜਾਂ ਨਹੀਂ। ਡਾਕਟਰ ਅਮਰਜੀਤ ਸਿੰਘ।
ਵਿੱਚੋਂ ਚਾਰ ਤੋਂ ਪੰਜ ਦਾਣੇ ਤੁਹਾਡੇ ਕਾਲੇ ਨਜ਼ਰ ਆਉਣ ਤਾਂ ਬੀਜ ਬਦਲ ਦੇਣਾ। ਮੈਨੂੰ ਪੂਰਾ ਯਕੀਨ ਆ ਵੀ ਤੁਹਾਡੇ ਦਾਣੇ ਕਾਲੇ ਆਉਣੇ ਹੀ ਨਹੀਂ, ਪਹਿਲਾਂ ਬੀਜ ਚੱਲ ਜਾਣਾ, ਕਿਉਂਕਿ ਅਸੀਂ ਸਰਵੇਖਣ ਜਿਹੜਾ ਕੀਤਾ ਉਹਨਾਂ ਸੈਂਪਲਾਂ 'ਚ ਤੁਹਾਡੇ ਕਰਨਾਲ ਬਣ। ਦੂਸਰੀ ਗੱਲ, ਕਣਕ ਬੀਜਣੀ ਆ, ਬਾਅਦ ਚ ਸਿਉਂਕ ਦਾ ਹਮਲਾ ਹੋ ਜਾਂਦਾ ਤੇ ਕਿਤੇ ਕਿਤੇ ਕਾਂਗਿਆਰੀ ਆ ਜਾਂਦੀ ਆ। ਖਾਸ ਤੌਰ ਤੇ ਰੇਤਲੀਆਂ ਜ਼ਮੀਨਾਂ ਵਾਲੇ ਖਿਆਲ ਰੱਖਿਓ। ਹੁਣੇ ਨਿਓਨਿਕਸ ਦੋ ਮਿਲੀਲੀਟਰ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ ਲਾ ਕੇ ਬੀਜਣੀ ਆ। ਬੀਜ ਦੀ ਸੋਧ ਆਪਾਂ ਕਰਨੀ ਆ, ਇਹ ਕੰਮ ਕਰਨਾ।
ਸੋ ਉਹਦੇ ਨਾਲ ਕੀ ਹੋਣਾ ਵੀ ਕਾਂਗਿਆਰੀ, ਪੱਤਿਆਂ ਦੀ ਕਾਂਗਿਆਰੀ, ਸਿੱਟਿਆਂ ਦੀ ਕਾਂਗਿਆਰੀ ਤੇ ਨਾਲ ਦੀ ਨਾਲ ਹੀ ਸਿਉਂਕ ਦਾ ਵੀ ਖਾਤਮਾ, ਤੇ ਬਾਅਦ ਚ ਝੰਜੜ ਜਿਹੜਾ ਹੈਗਾ ਆਪਾਂ ਨੂੰ ਕਰਨ ਦੀ ਲੋੜ। ਹਾਂ, ਅੱਗੇ ਗੱਲ ਚੱਲਦੀ ਆ ਵੀ ਕਣਕ ਜਦੋਂ ਥੋੜੀ ਜਿਹੀ ਤੁਰ ਪਈ ਦਸੰਬਰ ਦੇ ਨੇੜੇ ਤੇੜੇ, ਦਸੰਬਰ ਜਨਵਰੀ 'ਚ, ਉਹ ਤਕਰੀਬਨ ਤੀਹ ਛਿਆਸੀ ਨੂੰ ਛੱਡ ਕੇ ਬਾਕੀ ਸਾਰੀਆਂ ਕਿਸਮਾਂ ਜਿਹੜੀਆਂ ਹੈਗੀਆਂ ਨੇ ਉਹ ਨੱਬੇ ਪਚਾਨਵੇਂ ਦਿਨਾਂ ਜਦੋਂ ਮਰਜ਼ੀ ਬੀਜ ਲਈ, ਨੱਬੇ ਪਚਾਨਵੇਂ ਦਿਨਾਂ 'ਚ ਸਿੱਟਿਆਂ ਤੇ ਸਿੱਟੇ ਉਹਨਾਂ ਦੇ ਨਿਕਲਣੇ ਸ਼ੁਰੂ ਹੋ ਜਾਂਦੇ। ਤੇ ਜਿਹੜਾ ਬੀਜ ਬਣਾਉਣਾ ਆਪਾਂ ਬੀਜ ਵਾਲੀ ਕਣਕ, ਬਸ ਉੱਥੇ ਗੱਲ ਕਰਨੀ ਆ, ਉੱਥੇ ਇੱਕ ਛਿੜਕਾਅ ਟਿਲਟ ਦੋ ਸੌ ਮਿਲੀਲੀਟਰ ਦਾ ਕਰ ਦੇਣਾ। ਜੇ ਮਾੜੀ ਮੋਟੀ ਆਹ ਜਿਹੜੀ ਹੈਗੀ ਆ ਕਰਨਾਲ ਬੰਟ ਖੇਤ ਦੇ ਵਿੱਚ ਜਿਹੜੀ ਪਈ ਆ ਬਿਮਾਰੀ ਦੇ ਕਣ, ਉਹ ਜੇ ਹਮਲਾ ਕਰਨ ਉਹਨੂੰ ਆਪਾਂ ਪਹਿਲਾਂ ਹੀ ਰੋਕ ਲੈਣਾ, ਬੀਜ ਵਾਲੀ ਤੇ ਇਹ ਗੱਲ ਕਰ ਦੇਣੀ। ਤੇ ਉਦੋਂ ਬਾਅਦ ਕਿਉਂਕਿ ਸਿਆਲਾ ਪਿੰਨੀਆਂ ਪੁੰਨੀਆਂ ਖਾਧੀਆਂ ਹੋਣੀਆਂ, ਗੇੜਾ ਫੇਰ ਵੀ ਆਪਾਂ ਦੇਣਾ। ਸਿੱਟੇ ਜਿਹੜੇ ਕਾਂਗੇਰੀ ਵਾਲੇ ਆ ਥੋੜੀ ਹੋਣੇ, ਉਹ ਇੱਥੇ ਆਪਾਂ ਨਿਗਾਹ ਰੱਖਣੀ ਆ, ਉਹ ਕਾਲੇ ਨਿਕਲਣਗੇ, ਪਹਿਲਾਂ ਨਿਕਲੇ ਹੋਣੇ। ਪਲਾਸ ਦਾ ਲਿਫਾਫਾ ਉੱਥੇ ਚੜਾ ਲੈਣਾ, ਥੱਲਿਓਂ ਦਾਤੀ ਨਾਲ ਪੰਜ ਸੱਤ ਸਿੱਟੇ ਹੋਣੇ ਆ, ਵੱਢ ਕੇ ਇਹਨਾਂ ਨੂੰ ਦੱਬ ਦੇਣਾ ਤੁਹਾਡਾ। ਲਓ ਜੀ, ਉਦੋਂ ਬਾਅਦ ਉੱਚੇ ਨੀਵੇਂ ਬੂਟੇ ਕੱਢ ਲੈਣਾ, ਤੁਹਾਡਾ ਕਣਕ ਦਾ ਬੀਜ ਆਪਣਾ ਤਿਆਰ। ਕਣਕ ਸੰਬੰਧੀ ਬਸ ਆਪਣੀਆਂ ਇੰਨੀਆਂ ਕੀ ਗੱਲਾਂ ਨੇ। ਪੀਲੀ ਕੁੰਗੀ ਐਤਕੀ ਅਸੀਂ ਪਹਾੜਾਂ 'ਚ ਨਹੀਂ ਆਉਣ ਦਿੱਤੀ, ਤੁਹਾਡੇ ਤੱਕ ਜਿਹੜੀ ਹੈਗੀ ਆ ਬਾਅਦ 'ਚ ਜਿਹੜੀ ਹੈਗੀ ਆ ਭੂਰੀ ਕੁੰਗੀ ਜ਼ਰੂਰ ਆਈ ਆ, ਉਹ ਕਿਸਮਾਂ ਦੀ ਮੇਰੇ ਸਾਥੀ ਗੱਲ ਕਰ ਗਏ ਨੇ ਤੇ ਉਹ ਕਿਸਮਾਂ ਤੇ ਜ਼ੋਰ ਦੇਣਾ। ਤੇ ਜਦੋਂ ਇੱਧਰ ਅਖਬਾਰਾਂ ਰਾਹੀਂ ਟੀਵੀ ਰਾਹੀਂ ਆ ਜਾਂਦੀ ਆ ਸੁਚੇਤ ਕਰਾਂਗੇ, ਉਦੋਂ ਹੀ ਛਿੜਕਾਅ ਕਰਨਾ, ਬਗੈਰ ਮਤਲਬ ਤੋਂ ਛਿੜਕਾਅ ਦੀ ਲੋੜ ਹੀ ਨਹੀਂ। ਮੌਸਮ ਦੇਖ ਲੈਣਾ, ਪਿਛਲੀ ਵਾਰੀ ਠੰਡ ਕਿੰਨੀ ਰਹੀ ਆ, ਉਹ ਆਪਣਾ ਨਿਕਲਣਾ ਬਾਹਰ ਹੋਇਆ ਸੀ, ਨਾ ਕੀੜੇ ਆਏ ਨਾ ਬਿਮਾਰੀਆਂ ਆਈਆਂ। ਇਸ ਕਰਕੇ ਸਾਡੀ ਜਿਹੜੀ ਹੈਗੀ ਆ ਇਹ ਕਣਕ ਦੀ ਫਸਲ ਤੁਹਾਡੀ ਕਰਨਾਲ ਵੰਡ ਤੋਂ ਵੀ ਮੁਕਤ ਰਹੀ। ਅਗਲੀ ਗੱਲ ਆਪਾਂ ਜਿਹੜਾ ਹੈਗਾ ਇਧਰ ਨੂੰ ਚੱਲਦੇ ਹਾਂ ਸਰ੍ਹੋਂ ਦੇ ਕੁਛ ਕੁ ਏਰੀਆ ਸਰ੍ਹੋਂ ਦੇ ਵਿੱਚ ਜਦੋਂ ਤਕਰੀਬਨ ਤੁਹਾਡੀ ਸਰ੍ਹੋਂ ਸੱਠ ਦਿਨਾਂ ਦੀ ਹੋ ਗਈ, ਉਹਦੇ ਉੱਤੇ ਪੀਲੇ ਧੱਬਿਆਂ ਦਾ ਰੋਗ, ਚਿੱਟੋਂ ਜਿਹੜੀ ਹੈਗੀ ਆ ਚਿੱਟੀ ਕੁੰਗੀ, ਉਹ ਦੇਖਦੇ ਪੱਤਿਆਂ ਦੇ ਉੱਤੇ ਦਹੀਂ ਦੀਆਂ ਫੁੱਟੀਆਂ ਜਿਹੜੀਆਂ ਜੰਮ ਜਾਂਦੀਆਂ ਨੇ। ਤੇ ਬਾਅਦ ਦੇ ਵਿੱਚ ਜਦੋਂ ਤੁਹਾਡੇ ਜਿਹੜੇ ਹੈਗੇ ਆ ਆਪਣੇ ਫਲੀਆਂ ਬਣਨੀਆਂ ਨੇ, ਉਹ ਫਲੀਆਂ ਦੀ ਜਗ੍ਹਾ ਤੇ ਟੂੜਨਾ ਜਿਹਾ ਬਣ ਜਾਂਦਾ, ਜਿਹਨੂੰ ਬਾਰਾਂ ਸਿੰਘੇ ਦਾ ਸਿੰਘ ਜਿਹਾ, ਤੇ ਫਲੀ ਬਣਦੀ ਨਹੀਂ। ਜਾਂ ਅਸੀਂ ਦੇਖਦੇ ਹਾਂ ਵੀ ਗੋਲ ਗੋਲ ਜਿਹੜੇ ਹੈਗੇ ਆ ਅਲਟਰਨੇਰੀਆ ਬਲਾਈਟ, ਉਹਦੇ ਧੱਬੇ ਪੈ ਜਾਂਦੇ ਆ, ਜਿਨ੍ਹਾਂ ਦੇ ਆਲੇ ਦੁਆਲੇ ਪੀਲੇ ਘੇਰੇ ਹੁੰਦੇ, ਉਹ ਪਹਿਲਾਂ ਥੱਲੇ ਪੱਤਿਆਂ ਤੇ ਘੇਰਨ। ਸੋ ਉਦੋਂ ਅਸੀਂ ਤਕਰੀਬਨ ਜਦੋਂ ਸੱਠ ਦਿਨਾਂ ਦੀ ਤੁਹਾਡੀ ਫਸਲ ਹੋ ਗਈ, ਇੱਕ ਛਿੜਕਾਅ ਪਾਈਆ ਰਿਡੋਮਿਲ ਗੋਲਡ ਦਾ ਕਰ ਦੇਣਾ, ਇੱਥੇ ਕੰਜੂਸੀ ਨਹੀਂ ਕਰਨੀ। ਸੌ ਲੀਟਰ ਪਾਣੀ 'ਚ ਘੋਲ ਕੇ ਦੂਜਾ ਛਿੜਕਾਅ ਵੀਹ ਦਿਨਾਂ ਬਾਅਦ। ਜੇ ਬਿਮਾਰੀ ਮੌਸਮ ਜੇ ਸਿੱਲ ਵਾਲਾ ਰਿਹਾ ਫੇਰ ਮਾੜਾ ਮੋਟਾ ਕਿਤੇ ਹੋਰ ਆ ਸਕਦੀ ਆ, ਉਦੋਂ ਪਹਿਲੇ ਇਹਨੂੰ ਖਤਮ ਕਰ ਦੇਣਾ। ਇੱਕ ਗੱਲ ਹੋਰ ਕਰਨੀ ਆ ਬਈ ਜਦੋਂ ਬੱਚਿਆਂ ਨੂੰ ਛੁੱਟੀਆਂ ਹੋਣੀਆਂ ਨੇ ਪੱਚੀ ਦਸੰਬਰ ਤੋਂ ਲੈ ਕੇ ਪੰਦਰਾਂ ਜਨਵਰੀ ਤੱਕ, ਸਰੋਂ ਨੂੰ ਆਪਾਂ ਪਾਣੀ ਦਿਖਾਉਣਾ ਹੀ ਨਹੀਂ। ਤਾਂ ਇਹ ਕੰਮ ਕਰ ਦਿਆਂਗੇ, ਜਿਹੜਾ ਤਣਾ ਗਲਣ ਦੀ ਸਮੱਸਿਆ ਆਉਂਦੀ ਆ, ਠੀਕ ਹੈ, ਤੇ ਉਹ ਸਮੱਸਿਆ ਤੁਹਾਡੇ ਪਾਣੀ ਜਿਹੜਾ ਆਪਾਂ ਸੁਕਾ ਤਾ, ਠੀਕ ਹੈ ਨਾ, ਪਾਣੀ ਦਿਖਾਇਆ ਹੀ ਨਹੀਂ, ਉਹਦੇ ਨਾਲ ਹੀ ਬਿਮਾਰੀ ਰੋਕ ਦੇਣੀ ਹੈ। ਉਹ ਸਿਆਣੇ ਉਹੀ ਗੱਲ ਕਰਦਾ ਵੀ ਜਿਹਨੇ ਗੁੜ ਦਿੱਤਿਆਂ ਮਰ ਜਾਣਾ, ਉਹਨੂੰ ਜ਼ਹਿਰ ਦੇਣ ਦੀ ਲੋੜ ਹੈ ਨਹੀਂ। ਪਾਣੀ ਉੱਥੇ ਰੋਕ ਦੇਣਾ, ਇਹ ਬਿਮਾਰੀ ਰੋਕ। ਅਗਲੀ ਗੱਲ ਨਾਲ ਹੀ ਬਰਸੀਮ ਦੀ ਕਰ ਲਈਏ। ਬਰਸੀਮ ਪਹਿਲਾਂ ਤਾਂ।